ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ ਉਸ ਸਰਸਾ ਨਦੀ ਦੀਆਂ, ਜਿਸ ਸਰਸਾ ਨਦੀ ਤੇ ਅੱਜ ਦੇ ਦਿਨ ਸਰਬੰਸ ਦਾਨੀ ਦੇ ਲਾਲ ਮਾਤਾ ਗੁਜਰ ਕੌਰ ਜੀ ਸਮੇਤ ਵਿਛੜ ਗਏ ਸੀ। ਉਸ ਸਰਸਾ ਨਦੀ ਤੇ ਅੱਜ ਜਿਹੜੀ ਸੰਗਤ ਹੈ ਵਾਹਿਗੁਰੂ ਦਾ ਜਾਪ ਕਰਦੇ ਹੋਏ ਪਾਣੀ ਦੇ ਵਿੱਚ ਨੰਗੇ ਪੈਰ ਉਤਰ ਕੇ ਸਰਸਾ ਨਦੀ ਪਾਰ ਕਰ ਰਹੀ ਹੈ ਤੇ ਉਸ ਦਰਦ ਨੂੰ ਤੇ ਉਸ ਪੋਹ ਦੀ ਠੰਡ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਪੋਹ ਦੀ ਠੰਡ ਦੇ ਵਿੱਚ ਗੁਰੂ ਜੀ ਦੇ ਲਾਲਾਂ ਨੇ ਛੋਟੀ ਉਮਰੇ ਲਾਸਾਨੀ ਸ਼ਹਾਦਤ ਨੂੰ ਹੱਸਦੇ ਹੱਸਦੇ ਸਵੀਕਾਰ ਕਰ ਲਿਆ। ਤਾਂ ਅੱਜ ਦਾ ਜਿਹੜਾ ਸਮਾਂ ਹੈ ਉਹ ਲੋੜ ਹੈ ਆਪਣੇ ਬੱਚਿਆਂ ਨੂੰ ਇਸ ਜਗ੍ਹਾ ਤੇ ਲਿਆਉਣ ਦੀ, ਦਿਖਾਉਣ ਦੀ ਕਿ ਜ਼ਿੰਦਗੀ ਦੀਆਂ ਅਸਲ ਕਦਰ ਕੀਮਤਾਂ ਇੱਥੇ ਨੇ, ਨਾ ਕਿ ਸੋਸ਼ਲ ਮੀਡੀਆ ਦੀਆਂ ਵੀਡੀਓਜ਼ ਦੇ ਵਿੱਚ।